ਅੱਜ ਸਿਟ ਦੀ ਦੁਬਾਰਾ ਮੀਟਿੰਗ ਕੀਤੀ ਗਈ ਜਿਸਾ ਕਿ 31 ਤਰੀਕ ਨੂੰ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਸੀਗਾ 31 ਤਰੀਕ ਨੂੰ ਅਸੀਂ ਇੱਥੇ ਇਕੱਠੇ ਹੋਏ ਸੀਗੇ ਸਿਟ ਦੇ ਮੈਂਬਰ ਕਿ ਅਸੀਂ ਸੀ ਨੂੰ ਰੀਕ੍ਰੀਏਟ ਕਰ ਪਾਈਏ ਔਰ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਉਹਨੂੰ ਚੱਕ ਪਾਈਏ ਉਹ ਅਸੀਂ ਡਾਕੂਮੈਂਟਰੀ ਐਵੀਡੈਂਸ ਕੱਲ ਜਾ ਕੇ ਸੈਂਟਰਲ ਫੋਰੈਂਸਿਕ ਸਾਇੰਸ ਲੈਬਾਰਟਰੀ ਜਿਹੜੀ ਕਪਾਧ ਸਕਾਦਾ ਅਦਾਦਾ ਹੈਗਾ ਉੱਥੇ ਜਾ ਕੇ ਡਿਪੋਜ਼ਿਟ ਪਾ ਦਿੰਦਾ ਹੈਗਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਸਿੱਟ ਦੀ ਉਹ ਬੇਸਿਕਲੀ ਜਿਹੜੇ ਵੀ ਪੁਲਿਸ ਮੁਲਾਜ਼ਮ ਜਿਹੜੇ ਇਸ ਪ੍ਰੋਸੈਸ ਦੇ ਵਿੱਚ ਇਸ ਕੇਸ ਦੇ ਵਿੱਚ ਆਏ ਸੀਗੇ ਜਿਨ੍ਹਾਂ ਨਾਲ ਇਹ ਟੱਚ ਹੋਏ ਸੀਗੇ ਉਹਨਾਂ ਦੇ ਬਿਆਨ ਕਲਮ ਬੰਦ ਕਰਨ ਲਈ ਅੱਜ ਐਸੀ ਇਕੱਠੇ ਹੋਏ ਔਰ ਕੁਝ ਛੇ ਮੁਲਾਜ਼ਮਾਂ ਦੇ ਅੱਜ ਐਸੀ ਬਿਆਨ ਇੱਥੇ ਰਿਕਾਰਡ ਕਰ ਲਏ ਹੈਗੇ ਤੇ ਉਹ ਸਾਡੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਆ process ਹੈਗੀ ਆ ਉਹ سٹਾਰਟ ਹੋ ਗਈ ਆ proper ਡਾਕੂਮੈਂਟਰੀ ਐਵੀਡੈਂਸ ਵੀ ਆ ਗਿਆ ਔਰ ਜਿਹੜੇ ਬੰਦੇ ਆ ਦੇ ਬਿਆਨ ਰਿਕਾਰਡ ਕਰਨੇ ਨੇ ਉਹ ਵੀ ਸ਼ੁਰੂ ਹੋ ਗਿਆ ਤੇ ਮੈਨੂੰ ਉਮੀਦ ਆ ਕਿ ਬਹੁਤ ਜਲਦੀ ਅਸੀਂ ਇਸ ਕੇਸ ਨੂੰ ਕਨਕਲੂਡ ਕਰ ਪਾਵਾਂਗੇ ਸਰ ਇਹਦੇ ਬਾਰੇ ਤੁਸੀਂ ਕੀ ਆ ਰਹੇ ਹੋ ਕਿੰਨੇ ਕਿਆ ਸੀ ਕੋ ਆਮ ਪੱਗ ਜੀ ਪਿਛਲੀ ਵੇਲੇ ਦੀ ਜਿਸ ਸਮੇਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਗਿਆ ਸੀ ਔਰ ਆਪਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਸੀਗਾ ਜੇ ਕਿਸੇ ਕੋਲ ਕੋਈ ਐਸਾ ਦਾ ਐਵੀਡੈਂਸ ਹੋਵੇ ਇਸ ਇਨਸੀਡੈਂਟ ਬਾਰੇ ਉਹ ਸਾਡੇ ਨਾਲ ਜਰੂਰ ਸ਼ੇਅਰ ਕਰਨ ਤਾਂ ਕਿ ਅਸੀਂ ਉਹਨੂੰ ਸਫਾ ਮਿਸਰ ਤੇ ਲੈ ਕੇ ਉਹਨੂੰ ਪ੍ਰੋਪਰਲੀ ਈਵੈਲਿਊਏਟ ਕਰ ਪਾਈਏ ਸਾਡੇ ਉਸ ਨੰਬਰ ਤੇ 7508300342 ਤੇ ਕੋਈ 25 30 ਕਾਲਾਂ ਆਈਆਂ ਪਰ ਉਹ ਜਿਹੜਾ ਕਾਲਾਂ ਆਈਆਂ ਉਹਦੇ ਚ ਐਵੀਡੈਂਸ ਕੋਈ ਨਹੀਂ ਸੀ ਲੋਕਾਂ ਨੇ ਆਪਣੇ ਆਪਣੇ ਇਸ ਇਨਸੀਡੈਂਟ ਬਾਰੇ ਵਿਚਾਰ ਜਾਰੀ ਕੀਤੇ ਕੋਈ ਕਿਸੇ ਦਾ ਕੋਈ ਐਵੀਡੈਂਸ ਕੋਈ ਨਹੀਂ ਦਿੱਤਾ ਹੈਗਾ ਸੋ ਉਹ ਅਸੀਂ ਕੌਲਾਂ ਨੂੰ ਇਸ ਕਰਕੇ ਉਹ ਐਵੀਡੈਂਸ ਕਿਉਂਕਿ ਉਹਦੇ ਵਿੱਚ ਕੋਈ ਅਹਿਜਾ ਐਵੀਡੈਂਸ ਹੈ ਨਹੀਂਗਾ ਉਹਨਾਂ ਨੂੰ ਅਸੀਂ ਆਪਣਾ ਸਫਾ ਮਿਸਲਤੇ ਨਹੀਂ ਲੈਦੇ ਪਰਿਵਾਰ ਵਾਲਾ ਕਿ ਈ ਰਿਕਸ਼ਾ ਵਾਲੇ ਨੂੰ ਲਿਆਇਆ ਗਿਆ ਸੀ ਮੌਕੇ ਦਾ ਗਵਾਹ ਸਰ ਕੀ ਉਸਦੇ ਨਾਲ ਸਿੱਤਨੇ ਕੋਈ ਸੰਪਰਕ ਕੀਤਾ ਜਦੋਂ ਕਹਿ ਰਿਹਾ ਸੀ ਕਿ ਮੈਂ ਉੱਤੇ ਮੌਕੇ ਤੇ ਮੌਜੂਦ ਸੀ ਉੜਕੇ ਪਰਿਵਾਰ ਕਹਿ ਰਿਹਾ ਜੀ ਉਹਨੇ ਮੀਡੀਆ ਤੇ ਆ ਕੇ ਕਿਹਾ ਸੀ ਉਸ ਵਿਅਕਤੀ ਦਾ ਹੋਈਆ ਉਹਦੀ ਦੇਖੋ ਜਿਹੜਾ ਸਿੱਟੇ ਦਾ ਕੰਮ ਸ਼ੁਰੂ ਹੋਇਆ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਡਾਕੂਮੈਂਟਰੀ ਐਵਿਡੈਂਸ ਫੇਡ ਜਿਹੜੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸੀਗੇ ਉਹ ਤੇ ਹੌਲੀ ਹੌਲੀ ਔਰ ਸੈਸੀ ਲੋਕਾਂ ਨੂੰ ਇਹ ਅਪੀਲ ਵੀ ਕੀਤੀ ਸੀ ਵੀ ਉਹ ਆਓ ਪਾਕਿਸਤਾਨੋਂ ਦੱਸੋ ਇਹ ਜਿਨ੍ਹਾਂ ਦੇ ਈ ਰਿਕਸ਼ੇ ਬਾਰੇ ਤੁਸੀਂ ਦੱਸ ਰਹੇ ਹੈਗੇ ਹਜੇ ਤਾਈ ਸਾਡੇ ਕੋਲੇ ਨਹੀਂ ਆਏ ਹੈਗੇ ਔਰ ਨਾ ਹੀ ਇਹਨਾਂ ਦੇ ਬੰਦੀਆਂ ਕੋਈ ਕਾਲ ਆਈ ਸਾਨੂੰ ਇਸ ਕਰਕੇ ਇਹਨਾਂ ਦੇ ਬਾਰੇ ਜੋ ਤੁਸੀਂ ਦੱਸਿਆ ਹੈਗਾ ਇਹਨਾਂ ਨੂੰ ਹੌਲੀ-ਹੌਲੀ ਇਹਨਾਂ ਨੂੰ ਬਲਾਕੇ ਇਹਨਾਂ ਤੋਂ ਵੀ ਇਹਨਾਂ ਦੇ ਵੀ ਜੋ ਇਹਨਾਂ ਦੇ ਕੋਲੇ ਐਵੀਡੈਂਸ ਹੈਗਾ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ ਆਇਆ ਉਹ ਐਵੀਡੈਂਸ ਕੋਈ ਕਾਬਲੇ ਹੋ ਹੋ ਹੈਗਾ ਉਹ ਤੋਂ ਉਹ ਦੇ ਅਕੋਰਡਿੰਗਲੀ ਫਾਈਲ ਤੇ ਲੈ ਕੇ ਐਗਜ਼ਾਮਿਨ ਕੀਤਾ ਜਾਏਗਾ ਆਇਆ ਕਿ ਆਪੇ ਦੇ ਮਾਲਕ ਦਾ ਨਾਮ ਨਿਕਲਦਾ ਸਰ ਐਫ ਆਈ ਆਰ ਦੇ ਲੇਟ ਡਿਲੇਟ ਜਿਹੜੀ ਹੈ ਜਲਦੀ ਵੀ ਤੇ ਉਹਦਾ ਕਾਰਨ ਦੱਸਿਆ ਜੀ ਤੁਸੀਂ ਜਿਵੇਂ ਤੁਸੀਂ ਉਹ ਪੁੱਛਾ ਦਿੱਤੀ ਸੀ ਨਹੀਂ ਉਹ ਤਾਂ ਆਪਾਂ ਹੌਲੀ-ਹੌਲੀ ਆਪਾਂ ਨੇ ਜਿਸ ਦਾ ਇੱਕ ਅਸੀਂ ਟਾਈਮ ਲਾਈਨ ਬਣਾ ਲਈ ਵੀ ਇਸ ਇਨਸੀਡੈਂਟ ਚ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਇੰਨੇ ਵਜੇ ਆ ਹੋਇਆ ਉਸ ਤੋਂ ਬਾਅਦ ਆ ਹੋਇਆ ਹੁਣ ਉਸ ਟਾਈਮ ਲਾਈਨ ਦੇ ਵਿੱਚ ਜਿੱਥੇ-ਜਿੱਥੇ ਗਾਇਬ ਨੇ ਉਹ ਆਪਾਂ ਇਨਵੈਸਟੀਗੇਟ ਕਰਾਂਗੇ ਉਹਨਾਂ ਨੂੰ ਵਿਚਾਰਾਂਗੇ ਵੀ ਕਿਉਂ ਗਾਇਬ ਬਾੜ ਪਰਿਵਾਰ ਮੈਂ ਅਸੀਂ ਅਜਿਹਾ ਜਿਹੜੀ ਯੂਨੀਵਰਸਿਟੀ ਤੇ ਦੋ ਦਿਨ ਹੈ ਜੀ ਪਰਿਵਾਰ ਪਰਿਵਾਰ ਦੇ ਕਿਸ ਕੋਲ ਨਾਲ ਸਹਿਯੋਗ ਕੀਤਾ ਇਸ ਯੂਨੀਵਰਸਿਟੀ ਨਹੀਂ ਹਜੇ ਸਾਈਨ 3:30 ਕੋਈ ਸਹਿਯੋਗ ਨਹੀਂ ਸਹਿਯੋਗ ਤੋਫਾ ਆ ਜੀ ਵੀ ਉਹਨਾਂ ਦੀ ਜਿਹੜੀ ਐਫ ਆਈ ਆਰ ਹੈਗੀ ਆ ਦਾ ਜੋ ਕੋਈ ਵੀ ਹੈਗੀ ਆ 22 ਤਰੀਕ ਦੀ ਉਹੀ ਅਸੀਂ ਉਹਦੇ ਤੇ ਹੀ ਕੰਮ ਕਰ ਰਹੇ ਹਾਂ ਸਰ ਸਾਹਿਬ ਉਸਨੇ ਤਾਫਾ ਮਾਲਕ ਦਾ ਬਿਆਨ ਲਗਾਇਆ ਦੱਸਦੇ ਜਾ ਰਹੇ ਸੀ ਕਿ ਉਹਨਾਂ ਦੇ ਤੋਂ ਕੋਰਟ ਗੱਲਬਾਤ ਕੀਤੀ ਗਿਆ ਕਿ ਦੋ ਵਾਰੀ ਲਗਨ ਕਰਾਂ ਦੇ ਬਿਆਨ ਦੇ ਬਲੋ ਆਇਆ ਕਿ ਉਹਦੇ ਬਿਆਨਾਂ ਦੇ ਉੱਪਰ ਗੋੜ ਕੀਤੀ ਗਿਆ ਟੱਬਾ ਮਾਲਕ ਮੌਜੂਦ ਨਹੀਂ ਸੀ ਜੀ ਨਹੀਂ ਅਜੇ ਟੱਬਾ ਮਾਲਕ ਸਾਡੇ ਕੋਲ ਅਸੀਂ ਨਹੀਂ ਉਹਨੂੰ ਚੈੱਕ ਨਹੀਂ ਕੀਤਾ ਸਰ ਪ੍ਰਾਈਵੇਟ ਜੱਤੀ ਆ ਉਹ ਵੀ ਥੋੜੀ ਜਿਹੀ ਕਿੰਨਿਆਂ ਦੇ ਅਕਲਮਤ ਬਿਆਨ ਹੋ ਚੁੱਕੇ ਨੇ ਮੁੱਖ ਤਕ 6 ਬੰਦਿਆਂ ਦੇ ਹੁਣ ਤਾਂ ਇੱਕ ਕਾਲਮ ਬਣ ਗਿਆ ਉਹ ਐਫ ਆਰ ਆਲੇ ਨੇ ਜਾਂ ਜਿਹੜੇ ਮੌਕੇ ਤੇ ਮੌਜੂਦ ਅਫਸਰਾਂ ਜਿਵੇਂ ਸਿਵਲ ਲਾਈਨ ਦੇ ਐਸ ਐਚਓ ਇਹੋ ਵੀ ਸ਼ਾਮਲ ਨੇ ਛੇ ਦੇ ਵਿੱਚ ਹਾਂ ਉਹ ਉਹੀ ਜਿਹੜੇ ਜਿਨ੍ਹਾਂ ਦੇ ਏਰੀਏ ਦੇ ਵਿੱਚ ਇਹ ਵਕੂਆ ਹੋਇਆ ਔਰ ਉਸ ਪ੍ਰੋਸੈਸ ਦੇ ਵਿੱਚ ਉਹ ਆਏ ਉਹਨਾਂ ਦੇ ਸਿਵਲ ਲਾਈਨ ਦੀ ਪੁਲਿਸ ਟੀਮ ਮਤਲਬ ਉਹ ਕੀ ਹਾਂਜੀ ਠਾਣਾ ਸਿਵਲ ਲਾਈਨ ਦੀ ਪੁਲਿਸ ਬਾਅਦ ਕਰਵਾ ਵੀ ਮਿਲੇਗੀ ਉਹਨਾਂ ਨੂੰ ਪੁੱਛਾ ਵੀ ਮਿਲੇਗੀ ਪੁੱਛਾਈ ਵੀ ਕਰੇਗੀ ਇਤਿਆਨਸੀ ਲੋਕ ਤੇ ਉਹਨਾਂ ਦੇ ਵੀ ਬਿਆਨ ਕਲਮ ਦੇ ਦੇਖੋ ਜਿਹੜੀ ਉਹਨਾਂ ਤੇ ਬਣੀ ਉਹ ਐਫ ਆਰ ਤਜ ਉਹ ਪ੍ਰੀਮਨਰੀ ਡਾਕੂਮੈਂਟ ਹੋ ਗਿਆ ਜੀ ਸਾਨੂੰ ਤਾਂ ਇਨਵੈਸਟੀਗੇਟ ਉਹਦੇ ਤੇ ਹੀ ਕਰਨਾ ਹੈਗਾ ਨਾ ਉਸ ਤੋਂ ਬਾਅਦ ਉਹਨਾਂ ਨੇ ਕੋਈ ਐਡੀਸ਼ਨਲ ਪੁਆਇੰਟ ਜੇ ਉਹਨਾਂ ਨੇ ਦੱਸਣਾ ਹੈਗਾ ਜੀ ਉਹ ਹਮੇਸ਼ਾ ਵੈਲਕਮ ਹੈ ਸਾਡੇ ਕੋਲ ਨਹੀਂ ਦੇਖੋ ਇਹ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਨੂੰ ਫਿਰ 1 ਵਜੇ ਤੁਹਾਡੇ ਮਾਤੇਮ ਨਹੀਂ ਕਿ ਇੱਕ ਪੁਲਿਸ ਇਨਵੈਸਟੀਗੇਸ਼ਨ ਦਾ ਪ੍ਰੋਸੀਜਰ ਹੁੰਦਾ ਪ੍ਰੋਸੀਜਰ ਦੇ ਤਹਿਤ ਅਸੀਂ ਐਵੀਡੈਂਸ ਇਕੱਠਾ ਕਰਾਂਗੇ ਐਵੀਡੈਂਸ ਦੇ ਵਿੱਚ ਜਿੱਥੇ ਕਿਤੇ ਸਾਨੂੰ ਇਹ ਰਿਕੁਆਇਰਮੈਂਟ ਹੋਈ ਕਿ ਵੀ ਇਹਦੇ ਚਾਹ ਐਵੀਡੈਂਸ ਲੈਕੇਗਾ ਇਹਦੇ ਚ ਆਪਨੂੰ ਆ ਬੰਦੇ ਨੂੰ ਨਾਲ ਲਿਆ ਕੇ ਇਹਦੇ ਤੋਂ ਪੁੱਛਗਿੱਛ ਕਰਨੀ ਹੈਗੀ ਉੱਥੇ ਅਸੀਂ ਉਹਦੇ ਲਈ ਜਾਣਾ ਹੈ ਹਾਂਜੀ ਨਹੀਂ ਇਹ ਦੇਖੋ ਹੁਣ ਜਿਹੜੀ ਐਸਆਈਟੀ ਆਪਣੇ ਇੱਕ ਲਾਈਨ ਇਹ ਸ਼ੁਰੂ ਹੋ ਗਈ ਹੈ ਜੀ ਆਪਣਾ ਕੰਮ ਸ਼ੁਰੂ ਹੋ ਗਿਆ ਹੈਗਾ ਉਹਨੇ ਅਗਲੀ ਡੇਟ ਇਕੱਠੇ ਹੋਣ ਦੀ ਕੋਈ ਨਹੀਂ ਹੈਗੀ ਜੀ ਉਹ ਇਹਦੇ ਵਿੱਚ ਅਸੀਂ ਆਪਣਾ ਆਪਣਾ ਕੰਮ ਆਪਸ ਚ ਡਿਵਾਈਡ ਕਰ ਲਿਆ ਹੈਗਾ ਜੀ ਇਹ ਆਪਾਂ ਆਪਣਾ ਇਹ ਹੀ ਉਪਰਾਨਾ ਹੋਏਗਾ ਕਿ ਜਿੰਨੀ ਜਲਦੀ ਹੋ ਸਕੇ ਇਹਨੂੰ ਆਪਾਂ ਦੇਖੋ ਇਨਵੈਸਟੀਗੇਸ਼ਨ ਨੂੰ ਕਦੇ ਵੀ ਆਪਾਂ ਟਾਈਮ ਬਾਉਂਡ ਨਹੀਂ ਕਰ ਸਕਦੇ ਹੁੰਦੇ ਪਰ ਸਾਰੇ ਬੰਦੀਓ ਉਪਰਾਲਾ ਇਹੀ ਹੋਏਗਾ ਕਿ ਜਿੰਨੀ ਚਿਰ ਦੀ ਇਹਨੂੰ ਕਨਕਲੂਡ ਕੀਤਾ ਨਹੀਂ ਗਈ ਤੇ ਇਹਨੂੰ ਸਟੇਟਮੈਂਟ ਦੇ ਜੀ ਤੋਂ ਉਹਨਾਂ ਨਾਲ ਬਾਤਾਂ ਕੀਤਾ ਜਾ ਰਿਹਾ ਹੈ ਪਰ ਉਹ ਕੋਈ ਮੈਂ ਇਹੇ ਦਬਾਅ ਮਾਰਦੇ ਦਾ ਸਵਾਸ ਨਹੀਂ ਹੈ थैंक यू थैंक यू थैंक यू